ਉੱਥੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਊਗੀ, ਮੰਦਿਰ ਨੇ ਮੰਦਿਰ ਤੋਂ ਅਨਾਉਂਸਮੈਂਟ ਹੋਊਗੀ, ਕੋਈ ਗਿਰਜਾ ਘਰ ਹੈ ਉੱਥੋਂ ਅਨਾਉਂਸਮੈਂਟ ਹੋਊਗੀ ਕਿ ਇਸ ਜਗ੍ਹਾ ਦੇ ਉੱਤੇ ਅੱਜ ਸ਼ਾਮ ਨੂੰ ਇਹ ਜਿਹੜੀ ਟੀਮ ਹੈ ਤੁਹਾਨੂੰ ਸੁਣਨ ਤੇ ਤੁਹਾਨੂੰ ਕੁਝ ਦੱਸਣ ਦੇ ਵਾਸਤੇ ਜਿਹੜਾ ਜੀ ਉਹ ਆ ਰਹੀ ਹੈ। ਅਜੇ ਨਸ਼ਾ ਤੁਹਾਡੇ ਘਰ ਨਹੀਂ ਆਇਆ ਤਾਂ ਤੁਸੀਂ ਇਹ ਨਾ ਜਿਹੜਾ ਜੀ ਜਾਣੋ ਕਿ ਇਹ ਜਿਹੜਾ ਉਹ ਤੁਹਾਡੇ ਘਰੇ ਆਉਣਾ ਨਹੀਂਗਾ। ਜੇ ਕੋਈ ਲੱਗਿਆ ਹੋਇਆ ਤਾਂ ਉਹਨੂੰ ਬਚਾਉਣਾ ਕਿਵੇਂ ਹੈ ਤੇ ਜੇ ਨਹੀਂ ਲੱਗਿਆ ਤੇ ਉਹਨੂੰ ਬਚਾਉਣਾ ਕਿਵੇਂ ਹੈ।
ਇਹਨਾਂ ਸਰਹੱਦੀ ਇਲਾਕਿਆਂ ਨੂੰ ਕਿਸ ਤਰੀਕੇ ਟਾਰਗੇਟ ਕੀਤਾ ਜਾਏਗਾ?
ਕੈਨੇਡਾ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਨਸ਼ਾ ਸਮਗਲਰਾਂ ਦੇ ਰੂਪ 'ਚ ਪੰਜਾਬੀ ਬੈਠੇ ਨੇ। ਕਦੀ ਸੀਰੀਅਸਲੀ ਇਹਨਾਂ ਨੂੰ ਇਦਾਂ ਨੱਥ ਕਿਸੇ ਸਰਕਾਰ ਨੇ ਜਿਹੜੀ ਉਹ ਨਹੀਂ ਪਾਈ ਜਿਸ ਤਰੀਕੇ ਦੇ ਨਾਲ ਹੁਣ ਇਹ ਨੱਥ ਜਿਹੜੀ ਉਹ ਪੈ ਰਹੀ ਹੈ।
ਲੱਗਦਾ ਜਦੋਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਇਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਡਰ ਜ਼ਰੂਰ ਪਾਉਂਦੀਆਂ ਨੇ ਕਿ ਭਾਈ ਸਾਹਿਬ ਨਸ਼ਾ ਵੇਚਣ ਵਾਲਿਆਂ ਦੇ ਹੌਸਲੇ ਪੂਰੇ ਬੁਲੰਦ ਨੇ। ਇਹ ਗੱਲ ਆਖੀ ਜਾਂਦੀ ਸੀ ਕਿ ਬਹੁਤ ਸਾਰੇ ਪੋਲੀਟੀਕਲ ਚਿਹਰੇ ਨੇ, ਸਾਨੂੰ ਉਹਨਾਂ ਦਾ ਪਤਾ, ਪਰ ਅੱਜ ਤੱਕ ਉਹ ਪੋਲੀਟੀਕਲ ਚਿਹਰੇ ਬਾਹਰ ਨਹੀਂ ਆ ਪਾਏ।
ਪ੍ਰਾਊਡਲੀ ਹਿੱਕ ਠੋਕ ਕੇ ਜਿਹੜੀ ਆ ਜੀ ਇਹ ਗੱਲ ਕਹਿ ਰਹੇ ਆ, ਨਾ ਅਸੀਂ ਕੱਲ ਨਸ਼ਾ ਤਸਕਰਾਂ ਦੇ ਨਾਲ ਸੀ, ਨਾ ਅੱਜ ਆ, ਨਾ ਕੱਲ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Asia TV ਤੇ ਮੈਂ ਹਾਂ ਤੁਹਾਡਾ ਨਾਲ ਸਾਹਿਲ ਨਰੂਲਾ। ਗੱਲ ਕੀਤੀ ਜਾਵੇ ਯੁੱਧ ਨਸ਼ਾ ਵਿਰੁੱਧ ਦੀ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਉਸ ਮੁਹਿੰਮ ਨੂੰ ਕਿਤੇ ਨਾ ਕਿਤੇ ਆਖਰੀ ਹੱਲਾ ਦੱਸਿਆ ਗਿਆ। ਕਹਿ ਰਹੇ ਨੇ ਕਿ ਭਾਈ ਸਾਹਿਬ ਨਸ਼ਾ ਤੇ ਨਸ਼ਾ ਵੇਚਣ ਵਾਲਾ ਹੁਣ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਦੂਜੀ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈਗੀ ਹੈ ਕਿ ਬੀਤੇ ਸਮੇਂ ਦੇ ਵਿੱਚ ਉਸੇ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਕਈ ਕਾਰਵਾਈਆਂ ਪੰਜਾਬ ਸਰਕਾਰ ਦੀਆਂ ਪੰਜਾਬ 'ਚ ਨਜ਼ਰ ਆਈਆਂ, ਜਿੱਥੇ ਇੱਕ ਪਾਸੇ ਨਸ਼ਾ ਤਸਕਰਾਂ ਨੂੰ ਫੜਿਆ ਗਿਆ, ਉੱਥੇ ਦੂਜੇ ਪਾਸੇ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਅਵੈਧ ਕਬਜ਼ੇ ਦੀਆਂ ਪ੍ਰਾਪਰਟੀਆਂ ਸੀਗੀਆਂ, ਜਾਇਦਾਦਾਂ ਸੀਗੀਆਂ, ਉਹਨਾਂ ਨੂੰ ਨੇਸਤੋ ਨਾਬੂਦ ਵੀ ਕੀਤਾ ਗਿਆ। ਉਸ ਦੇ ਨਾਲ ਦੇ ਵਿੱਚ ਹੁਣ ਇੱਕ ਵੱਡੀ ਹੋਰ ਐਡੀਸ਼ਨ ਹੋਈ ਹੈ, ਇੱਕ ਵੱਡੀ ਹੋਰ ਟੀਮ ਦੀ ਆਮਦ ਹੋਈ ਹੈ। ਇਹ ਟੀਮ ਉਹ ਟੀਮ ਰਹੇਗੀ ਜੋ ਕਿ ਆਮ ਲੋਕਾਂ ਦੇ ਘਰ ਜਾਏਗੀ, ਆਮ ਲੋਕਾਂ ਨੂੰ ਜਾ ਕੇ ਦੱਸੇਗੀ ਕਿ ਭਾਈ ਸਾਹਿਬ ਨਸ਼ਾ ਚੰਗੀ ਚੀਜ਼ ਨਹੀਂ ਹੈ, ਇਸ ਨੂੰ ਛੱਡ ਦੇਣਾ ਚਾਹੀਦਾ। ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਨਸ਼ਾ ਮੁਕਤੀ ਟੀਮ ਵੀ ਇਸ ਨੂੰ ਕਿਹਾ ਜਾ ਰਿਹਾ। ਔਰ ਉਸ ਦੇ ਮੁਖੀ ਜੇਕਰ ਗੱਲ ਕੀਤੀ ਜਾਵੇ ਤਾਂ baltej pannu ਨੇ, ਜੋ ਕਿ ਅੱਜ ਸਾਡੇ ਨਾਲ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ ਔਰ ਇਸ ਤੋਂ ਪਹਿਲਾਂ ਵੀ ਨਸ਼ੇ ਦੇ ਵਿਰੁੱਧ ਕਈ ਮੁਹਿੰਮ ਚਲਾਉਂਦੇ ਰਹੇ ਨੇ। ਸੋ ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਾਹਿਲ ਜੀ।
ਪੰਨੂ ਸਾਹਿਬ, ਇੱਥੇ ਇੱਕ ਸਵਾਲ ਬਹੁਤ ਵੱਡਾ ਖੜਾ ਹੋ ਜਾਂਦਾ ਹੈ। ਕਹਿੰਦੇ ਇੱਕ ਪਾਸੇ ਤਾਂ ਸਰਕਾਰ ਜਿਹੜੀ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ, ਦੂਜੇ ਪਾਸੇ ਹੁਣ ਤੁਹਾਡੀ ਟੀਮ ਜਿਹੜੀ ਹੈ ਉਹ ਗਰਾਊਂਡ ਤੇ ਉਤਰੇਗੀ। ਕਿਸ ਤਰੀਕੇ ਨਾਲ ਫਰਕ ਰਹੇਗਾ ਪ੍ਰਸ਼ਾਸਨਿਕ ਕਾਰਵਾਈ ਦੇ ਵਿੱਚ ਔਰ ਤੁਹਾਡੀ ਕਾਰਵਾਈ ਦੇ ਵਿੱਚ, ਕਿਉਂਕਿ ਟੀਚਾ ਦੋਨਾਂ ਦਾ ਇੱਕੋ ਹੀ ਹੈ ਕਿ ਪੰਜਾਬ ਚੋਂ ਨਸ਼ਾ ਖਤਮ ਕਰਨਾ?
ਜਿਹੜਾ ਯੁੱਧ ਹੈ, ਇਹ ਯੁੱਧ ਨਸ਼ਿਆਂ ਵਿਰੁੱਧ ਯੁੱਧ ਕਈ ਤਰੀਕੇ ਦੇ ਨਾਲ ਲੜਿਆ ਜਾਂਦਾ, ਉਹਦੇ ਵੱਖ-ਵੱਖ ਪਹਿਲੂ ਜਾਂ ਫੇਜ਼ ਹੁੰਦੇ ਨੇ ਉਹਦੇ। ਇਹ ਇੱਕ ਤਾਂ ਲੜਾਈ ਜਿਹੜੀ ਪੁਲਿਸ ਲੜ ਰਹੀ ਹੈ ਪ੍ਰਸ਼ਾਸਨ ਲੜ ਰਿਹਾ ਆਪਣੇ ਤੌਰ ਦੇ ਉੱਤੇ।
ਜੀ,
ਹੁਣ ਜਿਹੜਾ ਇਹ ਇੱਕ ਫੇਜ਼ ਹੈ ਜਿਹੜਾ ਨਵਾਂ, ਉਹ ਇਹ ਹੈ ਕਿ ਅਸੀਂ ਪਿੰਡਾਂ ਦੇ ਵਿੱਚ, ਪਿੰਡਾਂ ਨੂੰ ਪਹਿਲਾਂ ਅਸੀਂ ਜਿਹੜਾ ਟਾਰਗੇਟ ਤੇ ਲਿਆ, ਫਿਰ ਉਸ ਤੋਂ ਬਾਅਦ ਕਸਬੇ ਹੋਣਗੇ, ਫਿਰ ਸ਼ਹਿਰ ਹੋਣਗੇ।
ਜੀ।
ਉੱਥੇ ਅਸੀਂ ਪਿੰਡਾਂ ਦੇ ਵਿੱਚ ਅਵੇਅਰਨੈਸ ਦੇ ਤੌਰ ਦੇ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਉਹ ਡਾਇਰੈਕਟ ਉੱਥੇ ਜਾਣਗੀਆਂ। ਮੰਨ ਲਓ ਇੱਕ ਪਿੰਡ ਦੇ ਵਿੱਚ ਜਿੱਥੇ ਅਸੀਂ ਸ਼ਾਮ ਨੂੰ, ਇਹ ਸ਼ਾਮ ਨੂੰ ਚੱਲਣਗੇ ਸਾਰੇ ਪ੍ਰੋਗਰਾਮ, ਜਿਹੜੇ ਪਿੰਡ ਦੇ ਵਿੱਚ ਜਾਣਾ ਉਸ ਪਿੰਡ ਦਾ ਡੋਰ ਨੌਕ ਕੀਤਾ ਜਾਊਗਾ।
ਹੂੰ
ਉੱਥੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਊਗੀ, ਮੰਦਿਰ ਨੇ ਮੰਦਿਰ ਤੋਂ ਅਨਾਉਂਸਮੈਂਟ ਹੋਊਗੀ, ਕੋਈ ਗਿਰਜਾ ਘਰ ਹੈ ਉੱਥੋਂ ਅਨਾਉਂਸਮੈਂਟ ਹੋਊਗੀ ਕਿ ਇਸ ਜਗ੍ਹਾ ਦੇ ਉੱਤੇ ਅੱਜ ਸ਼ਾਮ ਨੂੰ ਇਹ ਜਿਹੜੀ ਟੀਮ ਹੈ ਤੁਹਾਨੂੰ ਸੁਣਨ ਤੇ ਤੁਹਾਨੂੰ ਕੁਝ ਦੱਸਣ ਦੇ ਵਾਸਤੇ ਜਿਹੜਾ ਜੀ ਉਹ ਆ ਰਹੀ ਹੈ।
ਜੀ।
ਅਸੀਂ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸਿੱਧਾ ਵੜਾਂਗੇ ਵੀ ਔਰ ਉਹਨਾਂ ਨੂੰ ਅਵੇਅਰ ਵੀ ਕਰਾਂਗੇ ਕਿ ਜੇ ਅਜੇ ਨਸ਼ਾ ਤੁਹਾਡੇ ਘਰ ਨਹੀਂ ਆਇਆ ਤਾਂ ਤੁਸੀਂ ਇਹ ਨਾ ਜਿਹੜਾ ਜੀ ਜਾਣੋ ਕਿ ਇਹ ਜਿਹੜਾ ਉਹ ਤੁਹਾਡੇ ਘਰੇ ਆਉਣਾ ਨਹੀਂਗਾ, ਹਾਂਜੀ ਹਾਂ, ਹਾਂਜੀ ਹਾਂ।
ਹੂੰ ਹੂੰ ਇਹ ਦਸਤਕ ਨਹੀਂ ਦੇ ਸਕਦਾ।
ਤਾਂ ਉਹ ਇੱਕ ਜਿਹੜਾ ਸ਼ੇਅਰ ਹੈ ਕਿ ਵੱਜੀ ਜੇ ਤੇਰੇ ਕਾਲਜੇ ਛੁਰੀ ਨਹੀਂ ਹੈ, ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ।
ਹੂੰ ਹੂੰ
ਉਹ ਕਿਸੇ ਦੇ ਵੀ ਘਰੇ ਆ ਸਕਦਾ। ਉਹਨੇ ਇਹ ਨਹੀਂ ਦੇਖਣਾ ਕਿ ਮੇਰਾ ਘਰ ਹੈ ਤੇ ਉਹਨੇ ਨਹੀਂ ਆਉਣਾ, ਜਾਂ ਤੁਹਾਡਾ ਘਰ ਹੈ ਜਾਂ ਕਿਸੇ ਹੋਰ ਦਾ ਘਰ ਹੈ। ਉਹ ਕਿਸੇ ਜਗ੍ਹਾ ਦੇ ਉੱਤੇ ਉਹਨੇ ਦਸਤਕ ਜਿਹੜੀ ਉਹ ਦੇ ਦੇਣੀ ਹੈ।
ਹੂੰ
ਜੇ ਕੋਈ ਲੱਗਿਆ ਹੋਇਆ ਤਾਂ ਉਹਨੂੰ ਬਚਾਉਣਾ ਕਿਵੇਂ ਹੈ, ਤੇ ਜੇ ਨਹੀਂ ਲੱਗਿਆ ਤੇ ਉਹਨੂੰ ਬਚਾਉਣਾ ਕਿਵੇਂ ਹੈ ਤਾਂ ਕਿ ਉਹ ਲੱਗੇ ਨਾ।
ਹੂੰ
ਸਾਡੀ ਮੁਹਿੰਮ ਦਾ ਮੇਨ ਜਿਹੜਾ ਉਹ ਮਕਸਦ ਇਹ ਹੈ।
ਬਹੁਤ ਸਾਰੀਆਂ ਥਾਵਾਂ ਪੰਨੂ ਸਾਹਿਬ ਦੇਖੀਆਂ ਗਈਆਂ ਨੇ ਜਿਨ੍ਹਾਂ ਦੇ ਵਿੱਚ ਕਈ ਵਾਰੀ ਪਿੰਡਾਂ ਦਾ ਤੁਸੀਂ ਜ਼ਿਕਰ ਕੀਤਾ, ਬਹੁਤ ਸਾਰੇ ਇਲਾਕੇ ਪੰਜਾਬ ਦੇ ਹੱਲੇ ਅਜਿਹੇ ਹੈਗੇ ਨੇ ਜਿੱਥੇ ਕਹਿ ਲਈਏ ਕਿ ਨਸ਼ੇ ਦੀ ਜਿਹੜੀ ਪਹੁੰਚ ਹੈ ਉਹ ਬਹੁਤ ਆਸਾਨ ਹੈ, ਖਾਸ ਕਰਕੇ ਜਿਹੜੇ ਸਰਹੱਦ ਦੇ ਨਾਲ ਦੇ ਪਿੰਡ ਹੈਗੇ ਨੇ, ਕਿਉਂਕਿ ਅਕਸਰ ਇਹ ਗੱਲ ਆਖੀ ਜਾਂਦੀ ਭਾਵੇਂ ਪੁਲਿਸ ਇਨਵੈਸਟੀਗੇਸ਼ਨ ਹੋਵੇ ਜਾਂ ਫਿਰ ਪਿੰਡਾਂ ਦੇ ਵਿੱਚ ਹੀ ਜਿਹੜੇ ਲੋਕ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਸਰਹੱਦ ਪਾਰ ਤੋਂ ਡਰੋਨ ਆਉਂਦੇ ਨੇ ਜਾਂ ਕੋਈ ਨਸ਼ੇ ਦੀ ਪੁੜੀਆਂ ਉੱਧਰੋਂ ਸੁੱਟੀਆਂ ਜਾਂਦੀਆਂ ਨੇ, ਇੱਧਰੋਂ ਤਸਕਰ ਜਾਂਦੇ ਨੇ, ਚੁੱਕ ਕੇ ਲੈ ਕੇ ਆਉਂਦੇ ਨੇ, ਔਰ ਖਾਸ ਕਰਕੇ ਉਸ ਨਸ਼ੇ ਦੀ ਸਭ ਤੋਂ ਜ਼ਿਆਦਾ ਵਰਤੋਂ ਉਹਨਾਂ ਸਰਹੱਦੀ ਇਲਾਕਿਆਂ 'ਚ ਹੀ ਜ਼ਿਆਦਾ ਹੁੰਦੀ ਹੈ। ਇਹਨਾਂ ਸਰਹੱਦੀ ਇਲਾਕਿਆਂ ਨੂੰ ਕਿਸ ਤਰੀਕੇ ਟਾਰਗੇਟ ਕੀਤਾ ਜਾਏਗਾ? ਕਿਉਂਕਿ ਜਦੋਂ ਵੀ ਕਿਸੇ ਨੇ ਉੱਥੇ ਜਾ ਕੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਈਆਂ ਦੇ ਤਾਂ ਧੰਦੇ ਕਹਿ ਲਈਏ ਜਾਂ ਘਰ ਹੀ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਦੇ ਉੱਤੇ ਚੱਲ ਰਹੇ ਨੇ।
ਸਾਹਿਲ ਜੀ, ਤੁਸੀਂ ਇੱਕ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਣ ਵਾਲੀ ਗੱਲ ਨਾ ਉਹ ਹੁੰਦੀ ਹੈ। ਮੈਂ ਸਰਹੱਦੀ ਖੇਤਰ 'ਚ ਆਉਂਦਾ, ਮੇਰਾ ਪਿੰਡ ਸਰਹੱਦੀ ਖੇਤਰ ਦੇ ਵਿੱਚ ਹੈ।
ਹੂੰ
ਛੋਟੇ ਹੁੰਦਿਆਂ ਅਸੀਂ ਇਹ ਦੇਖਦੇ ਹੁੰਦੇ ਸੀ ਜਿਹੜਾ ਸਮਗਲਰ ਸੀਗਾ, ਜਿਹਨੂੰ ਬਲੈਕੀਆ ਕਹਿੰਦੇ ਸੀਗੇ, ਇੱਕ ਲਫ਼ਜ਼ ਪੁਰਾਣਾ ਬਲੈਕੀਆ, ਬਲੈਕ ਦਾ ਕੰਮ ਕਰਨ ਵਾਲਾ।
ਬਿਲਕੁਲ। ਹੂੰ
ਬਲੈਕ ਕੀ ਸੀ, ਉਹਨੂੰ ਬਲੈਕ ਫੀਮ ਵੀ ਕਹਿੰਦੇ ਸੀ ਜਾਂ ਬਲੈਕ ਜਿਹੜਾ 2 ਨੰਬਰ ਦਾ ਧੰਦਾ।
ਜਿਹੜਾ ਸਮਾਨ ਸਰਕਾਰ ਇਜਾਜ਼ਤ ਨਹੀਂ ਦਿੰਦੀ ਸੀਗੀ।
ਹਾਂ, ਪਿੰਡਾਂ ਦੇ ਵਿੱਚ ਉਹਨਾਂ ਦੇ ਘਰ ਜਿਹੜੇ ਨਾ ਉਹ ਬਾਹਰ ਹੁੰਦੇ ਸੀਗੇ ਪਿੰਡਾਂ ਦੀਆਂ ਫਿਰਨੀਆਂ ਤੋਂ।
ਹੂੰ
ਅਕਸਰ ਨਾ ਉਹਨਾਂ ਨੂੰ ਜਿਹੜੇ ਸਾਡੇ ਸੋਸ਼ਲ ਸਮਾਗਮ ਹੁੰਦੇ ਉਹਨਾਂ ਦੇ ਉੱਤੇ ਬਹੁਤ ਘੱਟ ਸੱਦਿਆ ਜਾਂਦਾ ਸੀ।
ਹੂੰ
ਜੇ ਉਹ ਬਲੈਕੀਆ ਜਿਹਦੇ ਉੱਤੇ ਲੱਗਦਾ ਸੀ ਵੀ ਇਹ ਤਸਕਰੀ ਕਰਦਾ, ਉਹ ਜੇ ਕਿਸੇ ਸਮਾਜਿਕ ਫੰਕਸ਼ਨ ਤੇ ਆਉਂਦਾ ਸੀਗਾ ਤੇ ਉਹ ਚੁੱਪ ਕੀਤਾ ਮੱਥਾ ਟੇਕ ਕੇ ਨਾਲ ਦੀ ਨਾਲ ਨਿਕਲ ਜਾਂਦਾ ਸੀ। ਭਾਵ ਕਿ ਲੋਕ ਉਹਦੇ ਨਾਲ ਬਹੁਤਾ ਘੁਲਦੇ ਮਿਲਦੇ ਨਹੀਂ ਸੀਗੇ।
ਹੂੰ
ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਵੀ ਇਹ ਊਣਤਾਈ ਜਿਹੜੀ ਉਹ ਆਈ। ਅਸੀਂ ਪੈਸਾ ਵੇਖ ਕੇ ਜਿਨ੍ਹਾਂ ਨੇ ਪੈਸਾ ਗਲਤ ਤਰੀਕੇ ਨਾਲ ਕਮਾਇਆ, ਉਹਨਾਂ ਦੇ ਨੇੜੇ ਹੋਣ ਕਰਕੇ ਇਹ ਸਾਰੇ ਜਗ੍ਹਾ ਪੰਜਾਬੀਆਂ ਦੇ ਉੱਤੇ ਆਈ ਜੀ।
ਹੂੰ
ਇਹ ਮੈਂ ਕੈਨੇਡਾ ਦੀ ਗੱਲ ਵੀ ਕਰ ਰਿਹਾ, ਅਮਰੀਕਾ ਦੀ ਵੀ ਗੱਲ ਕਰ ਰਿਹਾ, ਆਸਟ੍ਰੇਲੀਆ ਦੀ ਵੀ ਗੱਲ ਕਰ ਰਿਹਾ।
ਹੂੰ ਹੂੰ
ਅਸੀਂ ਉਹਨਾਂ ਦੇ ਨਾਲ ਮਿਲਣ ਵਰਤਨ ਜਿਹੜਾ ਉਹ ਸ਼ੁਰੂ ਕਰਤਾ, ਭਾਵ ਕਿ ਉਹ ਸਾਡੇ ਵਿੱਚ ਰਚ ਮਿਚ ਗਏ। ਸਾਨੂੰ ਪਤਾ ਹੀ ਨਾ ਲੱਗਿਆ ਕਿ ਇਹੀ ਲੋਕ ਤਾਂ ਸਾਡੇ ਦੁਸ਼ਮਣ ਨੇ, ਜਿਹੜੇ ਆਪਣੇ ਚੰਦ ਪੈਸਿਆਂ ਦੀ ਖਾਤਰ ਸਾਡੇ ਬੱਚੇ ਬੱਚਿਆਂ ਨੂੰ ਖਾਸ ਤੌਰ ਦੇ ਉੱਤੇ ਨਿਗਲ ਰਹੇ ਨੇ।
ਹੂੰ
ਸਾਨੂੰ ਕਿਤੇ ਨਾ ਕਿਤੇ ਸੋਸ਼ਲੀ ਤੌਰ ਦੇ ਉੱਤੇ ਉਹਨਾਂ ਨੂੰ ਵੱਖਰੇ ਕਰਨਾ ਪਊਗਾ ਦੁਬਾਰਾ ਤੋਂ। ਉਹ ਬਲੈਕੀਆਂ ਵਾਲੀ ਜਿਹੜੀ ਗੱਲ ਹੈ, ਇਹ ਦੱਸਣਾ ਪਊਗਾ ਲੋਕਾਂ ਨੂੰ ਕਿ ਇਹ ਲੋਕ ਸਾਡੇ ਆਪਣੇ ਨਹੀਂ ਹੈਗੇ। ਅੱਜ ਜੇ ਇਹਨਾਂ ਨੇ ਪੈਸੇ ਬਣਾ ਲਏ ਨੇ ਤੇ ਪਤਾ ਨਹੀਂ ਉਹਦੇ ਹੇਠ ਕਿੰਨੇ ਸਾਡੇ ਪੁੱਤਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਦੱਬੀਆਂ ਹੋਈਆਂ ਨੇ।
ਹੂੰ
ਇਹੀ ਜਿਹੜਾ ਉਹ ਸਵਾਲ ਹੈ। ਦੂਸਰਾ ਜਿਹੜਾ ਸਵਾਲ ਦਾ ਤੁਹਾਡਾ ਇਹ ਵੀ ਪਾਰਟ ਹੈ ਕਿ ਜੇ ਉਹ ਸਰਹੱਦ ਪਾਰੋਂ ਸੁੱਟਿਆ ਜਾ ਰਿਹਾ, ਇੱਧਰ ਚੁੱਕ ਕੌਣ ਰਿਹਾ?
ਚੁੱਪ ਕੌਣ ਰਿਹਾ? ਹੂੰ
ਸਾਡੇ ਚੁੱਕ ਰਹੇ ਨੇ ਨਾ। ਜੇ ਅੱਜ ਕੈਨੇਡਾ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਨਸ਼ਾ ਸਮਗਲਰਾਂ ਦੇ ਰੂਪ 'ਚ ਪੰਜਾਬੀ ਬੈਠੇ ਨੇ ਜੀ।
ਜੀ, ਬਿਲਕੁਲ।
ਕਈ ਥਾਵਾਂ ਦੇ ਉੱਤੇ ਹਸਬੈਂਡ ਵਾਈਫ ਬੈਠੇ ਨੇ, ਭਾਵੇਂ ਕੋਈ ਟਰੱਕ ਜਿਹੜਾ ਉਹ ਸ਼ਿਫਟ ਦੇ ਵਿੱਚ ਚਲਾਉਂਦੇ ਨੇ, ਉਹ ਨਸ਼ਾ ਲਿਜਾ ਰਹੇ ਨੇ, ਉਹ ਫੜੇ ਗਏ ਤੇ ਉਹ ਦੋਨੋਂ ਜਿਹੜੇ ਜੇਲ੍ਹ ਦੇ ਵਿੱਚ ਨੇ।
ਹੂੰ ਜੀ।
ਇਹੀ ਚੀਜ਼ਾਂ ਜਿਹੜੀਆਂ ਜੀ, ਮੈਂ ਬਹੁਤ ਸਾਲਾਂ ਤੋਂ ਰੌਲਾ ਜਿਹੜਾ ਪਾ ਰਿਹਾ ਇਸ ਚੀਜ਼ ਦਾ ਕਿ ਇਹਨਾਂ ਨੂੰ ਨਿਖੇੜ ਕੇ ਵੇਖੋ, ਇਹ ਸਾਡੀ ਸੁਸਾਇਟੀ ਦਾ ਪਾਰਟ ਨਹੀਂ ਹੋ ਸਕਦੇ। ਜਿਹੜੇ ਨਸ਼ੇ ਦੇ ਸਮਗਲਰ ਨੇ, ਜਿਹੜੇ ਜ਼ਹਿਰ ਵੇਚ ਰਹੇ ਨੇ, ਜ਼ਹਿਰ ਜਿਹੜੀ ਉਹ ਵੰਡ ਰਹੇ ਨੇ, ਇਹ ਜਾਣੇ ਤੋਂ ਬਿਨਾਂ ਜਾਂ ਇਸ ਗੱਲ ਦੀ ਪਰਵਾਹ ਕੀਤੇ ਤੋਂ ਬਿਨਾਂ ਕਿ ਇਹ ਸਾਨੂੰ ਪੀੜ੍ਹੀਆਂ ਤੱਕ ਜਿਹੜਾ ਉਹ ਭੁਗਤਣਾ ਪੈਣਾ।
ਹੂੰ
ਅੱਜ ਜਿਹੜਾ ਜਨਰੇਸ਼ਨ ਗੈਪ ਦੀ ਆਪਾਂ ਗੱਲ ਕਰਦੇ ਹਾਂ, ਉਹ ਇਸੇ ਕਰਕੇ ਨਜ਼ਰ ਆ ਰਿਹਾ ਨਾ ਕਿ 2 ਦਹਾਕੇ ਲਗਭਗ ਹੋ ਗਏ ਪੰਜਾਬ ਦੇ ਵਿੱਚ ਜਦੋਂ ਇਹ ਅਟੈਕ ਵੱਡਾ ਨਸ਼ੇ ਦਾ ਹੋਣਾ ਸ਼ੁਰੂ ਹੋਇਆ, ਤੇ ਉਹਦੇ ਸਾਨੂੰ ਕਿਤੇ ਨਾ ਕਿਤੇ ਦਿਸ ਰਹੇ ਨੇ। ਅੱਜ ਸਾਨੂੰ ਉਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ।
ਹੂੰ
ਪੰਜਾਬ ਦੇ ਵਿੱਚ ਮੈਕਸਿਮਮ ਲੋਕ ਜਿਹੜੇ ਮਿਹਨਤਕਸ਼ ਨੇ ਔਰ ਮਿਹਨਤ ਦੀ ਦਸਾਂ ਨੌਆਂ ਦੀ ਜਿਹੜੀ ਕਿਰਤ ਕਰਕੇ ਖਾਂਦੇ ਨੇ, ਕੁਝ ਪਰਸੈਂਟ ਨੇ ਜਿਨ੍ਹਾਂ ਨੇ ਜ਼ਹਿਰ ਜਿਹੜੀ ਫੈਲਾਈ। ਅੱਜ ਫੇਰ ਸਾਨੂੰ ਉਹਨਾਂ ਬਲੈਕੀਆਂ ਦੇ ਜਿਹੜੇ ਘਰ ਨੇ ਨਾ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸੁਸਾਇਟੀ ਤੋਂ ਸੋਸ਼ਲ ਤੌਰ ਦੇ ਉੱਤੇ ਸਾਈਡ ਤੇ ਕਰਨਾ ਪਊਗਾ ਜੀ।
ਹੂੰ ਪੰਨੂ ਸਾਹਿਬ, ਜਿੱਦਾਂ ਤੁਸੀਂ ਬਲੈਕੀਆਂ ਦਾ ਜ਼ਿਕਰ ਕੀਤਾ, ਉਹ ਸਮਾਂ ਅੱਜ ਵੀ ਸ਼ਾਇਦ ਜਿਹੜੇ ਪੁਰਾਣੇ ਲੋਕ ਨੇ ਉਹਨਾਂ ਦੇ ਦਿਮਾਗ 'ਚ ਜ਼ਰੂਰ ਆਉਂਦਾ ਹੋਵੇਗਾ ਕਿ ਸੋਸ਼ਲਾਈਜ਼, ਉਹਨਾਂ ਨੂੰ ਡੀਸੋਸ਼ਲਾਈਜ਼ ਕਰ ਦਿੱਤਾ, ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ, ਉਹਨਾਂ ਨੂੰ ਇੱਕ ਵਰਗ ਅਲੱਗ ਬਣਾ ਦਿੱਤਾ। ਪਰ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਜਦੋਂ ਵੀ ਕਿਸੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਨਸ਼ੇ ਨੂੰ ਲੈ ਕੇ, ਕਹਿੰਦੇ ਨੇ ਕਿ ਨਸ਼ੇ ਦੀ ਜਿਹੜੀ ਸ਼ੁਰੂਆਤ ਹੈ ਉਹ ਸਕੂਲੀ ਟਾਈਮ ਤੋਂ ਸ਼ੁਰੂ ਹੋ ਜਾਂਦੀ ਹੈ, ਖਾਸ ਕਰਕੇ ਪਿੰਡਾਂ ਦੇ ਸਕੂਲਾਂ ਦੇ ਜਾਂ ਸ਼ਹਿਰਾਂ ਦੇ ਸਕੂਲਾਂ। ਅੱਜ ਕੱਲ੍ਹ ਤਾਂ ਸ਼ਹਿਰ ਦੇ ਸਕੂਲ ਵੀ ਨਹੀਂ ਬਚੇ ਰਹੇ ਉਹਨਾਂ ਚੀਜ਼ਾਂ ਤੋਂ। ਸ਼ਹਿਰਾਂ ਦੇ ਸਕੂਲਾਂ 'ਚ ਬੱਚੇ ਜਿਹੜੇ ਨੇ ਉਹ ਬਾਹਰ ਆਉਂਦੇ ਨੇ, ਨਸ਼ਾ ਤਸਕਰ ਉਹਨਾਂ ਤੱਕ ਜਿਹੜਾ ਪਹੁੰਚ ਕਰਦੇ ਨੇ ਔਰ ਉਹਨਾਂ ਦਾ ਨਸ਼ਾ ਜਿਹੜਾ ਸਕੂਲਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਸਰਕਾਰ ਇਸ ਚੀਜ਼ ਨੂੰ ਰੋਕਣ ਦੇ ਲਈ ਮੁਹਿੰਮ ਚਲਾਉਣ ਦੀ ਵੀ ਗੱਲ ਕਰ ਰਹੀ ਹੈ, ਪਰ ਲੱਗਦਾ ਨਹੀਂ ਕਿ ਇਹ ਮੁਹਿੰਮ ਤੋਂ ਪਹਿਲਾਂ ਉਹਨਾਂ ਪੇਰੈਂਟਸ ਨੂੰ ਜਾਂ ਉਹਨਾਂ ਮਾਪਿਆਂ ਨੂੰ ਮੁਹਿੰਮ ਚ ਲੈਣਾ ਬੇਹੱਦ ਜ਼ਰੂਰੀ ਹੈ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਸਹੀ ਤੇ ਗਲਤ 'ਚ ਫਰਕ ਦੱਸ ਸਕਣ?
ਦੇਖੋ, ਜਿਹੜੀ ਮਾਂ ਹੈ ਉਹਦਾ ਬਹੁਤ ਵੱਡਾ ਰੋਲ ਹੈ, ਔਰਤ ਦਾ ਬਹੁਤ ਵੱਡਾ ਰੋਲ ਹੈ।
ਬਿਲਕੁਲ।
ਔਰਤ ਕਹੇ ਜਾਂ ਨਾ ਕਹੇ, ਜਿਹੜੀ ਘਰ ਦੀ ਮੁਖੀਆ ਹੈ ਉਹਨੂੰ ਹਰ ਹਰਕਤ ਦਾ ਪਤਾ ਹੁੰਦਾ।
ਹੂੰ ਜੀ।
ਜੇ ਮੰਨ ਲਓ ਮੇਰੇ ਘਰੇ ਈਜ਼ੀ ਮਨੀ ਆ ਰਹੀ ਹੈ, ਉਹ ਕਰਪਸ਼ਨ ਦੇ ਰੂਪ 'ਚ ਹੋਵੇ ਜਾਂ ਕਿਸੇ ਹੋਵੇ, ਸਭ ਤੋਂ ਪਹਿਲਾਂ ਪਤਾ ਕਿਹਨੂੰ ਲੱਗੂਗਾ? ਮੇਰੀ ਪਤਨੀ ਨੂੰ ਪਤਾ ਲੱਗੂਗਾ ਜਾਂ ਮੇਰੀ ਬੇਟੀ ਨੂੰ ਪਤਾ ਲੱਗੂਗਾ ਕਿ ਇੰਨੇ ਈਜ਼ੀ ਪੈਸੇ ਜਿਹੜੇ ਉਹ ਕਿੱਥੋਂ ਆ ਰਹੇ ਨੇ। ਤੇ ਜੇ ਕਿਸੇ ਦਾ ਧੀ ਪੁੱਤ ਗਲਤ ਪਾਸੇ ਲੱਗ ਰਿਹਾ ਨਾ, ਮਾਂ ਨੂੰ ਪਤਾ ਲੱਗ ਜਾਂਦਾ। ਮਾਂ ਕਿ ਛੁਪਾ ਲੈਂਦੀ ਹੈ ਤਾਂ ਉਹ ਜਿਹੜੀ ਵੱਖਰੀ ਗੱਲ ਹੈ, ਨਹੀਂ ਤਾਂ ਅਦਰਵਾਈਜ਼ ਪਤਾ ਜਿਹੜਾ ਉਹ ਉਹਨੂੰ ਲੱਗਦਾ। ਅਸੀਂ ਉਹੀ ਨਬਜ਼ ਜਿਹੜੀ ਉਹ ਫੜਨੀ ਹੈ। ਤੁਹਾਡੀ ਗੱਲ ਬਿਲਕੁਲ ਠੀਕ ਹੈ। ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਜਦੋਂ ਮੈਂ ਉੱਥੇ ਰਹਿੰਦਾ ਸੀਗਾ, ਉਦੋਂ ਉੱਥੇ ਵੀ ਮੈਂ ਬਹੁਤ ਇਹਨਾਂ ਚੀਜ਼ਾਂ ਨੂੰ ਉਭਾਰਦਾ ਰਿਹਾ ਆਪਣੀ ਸ਼ੋਜ਼ ਦੇ ਰਾਹੀਂ, ਅਵੇਅਰਨੈਸ ਕੈਂਪੇਨ ਦੇ ਰਾਹੀਂ, ਵੀ ਤੁਸੀਂ ਆਪਣੇ ਬੱਚਿਆਂ ਨੂੰ ਪੁੱਛੋ ਕਿ ਜਦੋਂ ਅੱਧੀ ਛੁੱਟੀ ਵੇਲੇ ਜਾਂ ਛੁੱਟੀ ਵੇਲੇ ਉਹ ਪਾਰਕਿੰਗ ਲਾਟ ਦੇ ਵਿੱਚ ਕੋਈ ਅਨਨੋਨ ਅੰਕਲ ਜਿਹੜਾ ਉਹਨਾਂ ਨੂੰ ਕੋਈ ਪਾਣੀ ਤਾਂ ਨਹੀਂ ਦੇ ਰਿਹਾ ਜੀ, ਉਹ ਪਾਣੀ ਦੇ ਰੂਪ ਦੇ ਵਿੱਚ ਉੱਥੇ ਦਿੱਤਾ ਜਾਂਦਾ ਸੀਗਾ। ਇਹ ਚੀਜ਼ ਉੱਥੇ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡੀ ਕਰਕੇ ਜਾਣਿਆ, ਤੁਸੀਂ ਉੱਥੋਂ ਦੀਆਂ ਰਿਪੋਰਟਾਂ ਪੜ੍ਹ ਲਓਗੇ, ਤੁਹਾਨੂੰ ਉਹਦੇ ਵਿੱਚ ਵੀ ਦਿਸ ਪਊਗਾ। ਉਹ ਪਾਣੀ ਦੇ ਵਿੱਚ ਉਹਦਾ ਨਸ਼ੇ ਦਾ ਰੰਗ ਕੋਈ ਨਹੀਂ ਸੀਗਾ। ਉੱਥੇ ਜਿਹੜੇ ਉਹ ਬੱਚੇ ਲਾ ਦਿੱਤੇ ਜਾਂਦੇ ਸੀਗੇ, ਮਤਲਬ ਕਿ ਉਹਦੀ ਨਰਸਰੀ ਤਿਆਰ ਕੀਤੀ ਜਾਂਦੀ ਸੀਗੀ। ਆਪਾਂ ਕਈ ਵਾਰੀ ਦੇਖਦੇ ਸੁੱਖਾ ਉੱਗਿਆ ਆ ਜਿਹੜਾ ਪਿੰਡਾਂ ਦੇ ਉੱਤੇ। ਮੇਰੇ ਕੁਝ ਦੋਸਤ ਨੇ ਰਾਏਕੋਟ ਦੇ ਏਰੀਆਜ਼ ਦੇ ਵਿੱਚ, ਡਾਕਟਰ ਸਿੱਧੂ ਹੋਰੀ ਰਹਿੰਦੇ ਨੇ, ਉਹਨਾਂ ਨੇ ਉਸ ਏਰੀਏ ਦੇ ਪਿੰਡਾਂ ਦੇ ਵਿੱਚੋਂ ਸੁੱਖਾ ਖਤਮ ਕੀਤਾ ਕਈ ਸਾਲ ਪਹਿਲਾਂ। ਮੈਂ ਉਹਨਾਂ ਦੇ ਨਾਲ ਉਦੋਂ ਵਿਚਰਦਾ ਰਿਹਾ ਜੀ। ਉਹ ਇਸ ਕਰਕੇ ਖਤਮ ਕੀਤਾ ਕਿ ਨਰਸਰੀ ਹੈ, ਅਸੀਂ ਨਰਸਰੀ ਦੇ ਉੱਤੇ ਪਹਿਲਾਂ ਜਿਹੜੀ ਉਹ ਚੋਟ ਕਰੀਏ ਕਿ ਕਿੱਥੋਂ ਜਿਹੜੇ ਲੱਗਣੇ ਸ਼ੁਰੂ ਹੁੰਦੇ ਨੇ। ਇਹ ਜਿਹੜੀ ਅਵੇਅਰਨੈਸ ਦੀ ਕੈਂਪੇਨ ਹੈ, ਇਹ ਇਸ ਪਾਸੇ ਵੱਲ ਨੂੰ ਹੀ ਜਾਊਗੀ ਕਿ ਅਸੀਂ ਮਾਪਿਆਂ ਨੂੰ, ਬੱਚਿਆਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਨਸ਼ਾ ਕਿਸ-ਕਿਸ ਜਗ੍ਹਾ ਤੋਂ ਆ ਸਕਦਾ, ਕਿਵੇਂ ਤੁਹਾਨੂੰ ਲਾਇਆ ਜਾ ਸਕਦਾ। ਜੇ ਤੁਸੀਂ ਲੱਗੇ ਹੋਏ ਹੋ ਤੇ ਉੱਥੇ ਮਦਦ ਕੀ ਹੈ, ਜੇ ਨਹੀਂ ਲੱਗੇ ਤੇ ਤੁਸੀਂ ਉਹ ਤੋਂ ਬਚਣਾ ਕਿਵੇਂ।
ਅਕਸਰ ਹੁਣ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਨਸ਼ੇ ਤੇ ਰੋਕ ਲਾਉਣ ਦੀ ਕੋਸ਼ਿਸ਼ ਸਰਕਾਰ ਕਰ ਰਹੀ ਹੈ, ਬਾਰਡਰ ਦੇ ਵਿੱਚ ਆ ਕੇ ਐਂਟੀ ਡਰੋਨ ਸਿਸਟਮ ਜਿਹੜੇ ਨੇ ਉਹ ਸਰਕਾਰ ਲਗਾਉਂਦੀ ਪਈ ਹੈ, ਤਾਂ ਕਿ ਜੇਕਰ ਪਹਿਲੀ ਲਾਈਨ ਆਫ ਡਿਫੈਂਸ ਤੋਂ ਅਗਰ ਡਰੋਨ ਬਚ ਜਾਵੇ ਤੇ ਦੂਸਰੀ ਲਾਈਨ ਆਫ ਡਿਫੈਂਸ ਦੇ ਉੱਤੇ ਪੰਜਾਬ ਸਰਕਾਰ ਉਸ ਨੂੰ ਰੋਕ ਲਵੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਹੁਣ, ਕਿਉਂਕਿ ਲੈ ਦੇ ਕੇ ਗੱਲ ਜਿਹੜਾ ਖਾਸ ਕਰਕੇ ਸਰਹੱਦੀ ਇਲਾਕਿਆਂ ਤੇ ਹੀ ਜ਼ਿਆਦਾ ਆ ਕੇ ਫਸਦੀ ਹੈਗੀ ਹੈ, ਔਰ ਵੱਡੀ ਇਹਦੇ 'ਚ ਦੇਖਣ ਵਾਲੀ ਗੱਲ ਇਹ ਹੈਗੀ ਕਿ ਜਿੰਨੇ ਵੀ ਨਸ਼ਾ ਤਸਕਰਾਂ ਦੇ ਮਾਈ ਬਾਪ ਨੇ, ਮੈਂ ਵਰਡ ਮਾਈ ਬਾਪ ਇਸ ਕਰਕੇ ਯੂਜ਼ ਕਰ ਰਿਹਾ ਕਿਉਂਕਿ ਉਹਨਾਂ ਦੀ ਹੀ ਸ਼ਹਿ ਦੇ ਉੱਤੇ ਇਹ ਕੰਮ ਹੁੰਦਾ ਜਾਂ ਤਸਕਰੀ ਉਹ ਕਰਾਉਂਦੇ ਨੇ, ਇਹ ਸਾਰੇ ਭਾਰਤ ਤੋਂ ਬਾਹਰ ਬੈਠੇ ਹੋਏ ਨੇ ਜ਼ਿਆਦਾਤਰ ਜਿਹੜੇ ਨਸ਼ਾ ਭੇਜ ਰਹੇ ਨੇ। ਫਿਰ ਭਾਵੇਂ ਉਹ ਸਰਹੱਦ ਪਾਰ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਜਿਸ ਤਰੀਕਾ ਕੈਨੇਡਾ ਅਮਰੀਕਾ ਦੇ ਮੁਲਕਾਂ ਦੀ ਗੱਲ ਕੀਤੀ ਜਾਂਦੀ, ਹਾਲਾਂਕਿ ਉੱਥੇ ਬਹੁਤ ਸਾਰੇ ਜਿਹੜੇ ਗੁਨੇਗਾਰ ਨੇ ਉਹ ਫੜੇ ਵੀ ਜਾ ਰਹੇ ਨੇ। ਉਸ ਚੇਨ ਨੂੰ ਕਿੱਦਾਂ ਤੋੜਿਆ ਜਾਵੇ? ਉਸ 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 ਕਹਿ ਸਕਦੇ ਨੇ ਕਿ ਜਿਹੜੀ ਉਹ ਲਾਈਨ ਬਣੀ ਹੋਈ ਹੈ, ਜੋ ਕਿ ਸ਼ੁਰੂਆਤ ਉੱਥੋਂ ਹੁੰਦੀ ਹੈ, ਫਿਰ ਗਾਹਾਂ ਗਾਹਾਂ ਪੰਜਾਬ ਦੇ ਨੌਜਵਾਨਾਂ ਤੱਕ ਪਹੁੰਚਦੀ ਹੈ, ਉਸ ਨੂੰ ਕਿਸ ਤਰੀਕੇ ਤੋੜਿਆ ਜਾਵੇ?
ਡਿਮਾਂਡ ਐਂਡ ਸਪਲਾਈ ਤੇ ਹੁੰਦਾ ਜੀ ਮੇਨ ਤਾਂ ਜਿਹੜਾ ਤੁਸੀਂ ਵੀ ਜਾਣਦੇ ਹੋ। ਜਦੋਂ ਡਿਮਾਂਡ ਖਤਮ ਕਰੋਗੇ ਤੁਸੀਂ ਤੇ ਸਪਲਾਈ ਆਪੇ ਜਿਹੜੀ ਉਹ ਕੱਟੀ ਜਾਊਗੀ। ਪੰਜਾਬ ਦੇ ਵਿੱਚ ਕਿਸੇ ਵੇਲੇ ਜਿਹੜੇ ਜੇ ਮੈਂ 2001, 2, 3, 4 ਇਹਨਾਂ ਸਾਲਾਂ ਦੀ ਗੱਲ ਕਰਾਂ, ਉਦੋਂ ਇੱਥੇ ਕਬੱਡੀ ਦੇ ਟੂਰਨਾਮੈਂਟ ਬੜੇ ਹੁੰਦੇ ਹੁੰਦੇ ਸੀਗੇ ਔਰ ਇੱਕ ਸਾਲ ਦੇ ਵਿੱਚ, ਇੱਕ ਵਿੰਟਰ ਦੇ ਵਿੱਚ, ਨਵੰਬਰ, ਦਸੰਬਰ, ਜਨਵਰੀ ਦੇ ਵਿੱਚ 6-6 ਵਰਲਡ ਕੱਪ ਹੋ ਜਾਂਦੇ ਹੁੰਦੇ ਸੀਗੇ।
ਜੀ। ਹੂੰ ਹੂੰ
ਉਦੋਂ ਮੈਂ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਚੁੱਕੀ ਸੀ ਵੀ ਇਹ ਵਰਲਡ ਕੱਪ ਕਿੱਥੋਂ ਆ ਰਹੇ ਨੇ, ਕੌਣ ਲੋਕ ਨੇ ਇਹਨਾਂ ਵਰਲਡ ਕੱਪ ਨੂੰ ਜਿਹੜੇ ਉਹ ਕਰਵਾਉਣ ਵਾਲੇ।
ਹੂੰ
ਉਦੋਂ ਧਿਆਨ ਨਹੀਂ ਇਸ ਚੀਜ਼ ਦੇ ਉੱਤੇ ਦਿੱਤਾ ਗਿਆ। ਉਹਨਾਂ ਚੀਜ਼ਾਂ ਨੂੰ ਮੈਂ ਕੈਨੇਡਾ ਦੇ ਵਿੱਚ ਜਿਹੜੇ ਚੱਲਦੇ ਰੇਡੀਓ ਜਿਨ੍ਹਾਂ ਦੇ ਉੱਤੇ ਮੈਂ ਐਨਾਲਿਸਿਸ ਕਰਦਾ ਸੀ, ਉਹਨਾਂ ਦੇ ਉੱਤੇ ਵੀ ਉਭਾਰਿਆ। ਮੈਨੂੰ ਕਈ ਰੇਡੀਓ ਦੇ ਉੱਤੋਂ ਬੈਨ ਕਰ ਦਿੱਤਾ ਗਿਆ ਇਸੇ ਕਰਕੇ ਕਿ ਤੂੰ ਇਹ ਗੱਲ ਕਿਉਂ ਕਰ ਰਿਹਾ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਬੈਠੇ ਸ਼ਾਮਲ ਸੀ।
ਹੂੰ
ਉਹ ਇਹਨਾਂ ਟੂਰਨਾਮੈਂਟਾਂ ਦੀ ਆੜ ਦੇ ਵਿੱਚ, ਮੈਂ ਤੁਹਾਨੂੰ ਐਵੇਂ ਨਹੀਂ ਗੱਲ ਛੱਡ ਰਿਹਾ, ਤੁਸੀਂ ਉਹ ਡਿਟੇਲ ਕਢਵਾ ਲੈਣਾ, ਉਹਨਾਂ ਟੂਰਨਾਮੈਂਟਾਂ ਦੀ ਆੜ ਦੇ ਵਿੱਚ ਮਣਾ ਮੂੰਹੀ ਡਰੱਗ ਢੋ ਦਿੱਤੀ ਜਾਂਦੀ ਸੀ।
ਹੂੰ
ਜਦੋਂ ਇੱਕ ਵਾਰੀ ਫੜੇ ਜਾਂਦੇ, ਉਹ ਭੋਲਾ ਡਰੱਗ ਰੈਕਟ ਜਿਹੜਾ ਜੀ ਉਹ ਫੜਿਆ ਗਿਆ, ਇੱਕ ਪੂਰੇ ਦਾ ਪੂਰਾ ਟਰੈਕਟਰ ਇੱਥੋਂ ਬਾਹਰ ਗਿਆ ਸੀ ਕੈਨੇਡਾ, ਜਿਹੜਾ ਪਿੱਛੇ ਧੁਰਾ ਹੁੰਦਾ ਨਾ, ਉਹਨੂੰ ਖਾਲੀ ਕਰਕੇ ਪੂਰਾ ਡਰੱਗ ਦੇ ਨਾਲ ਭਰਦਾ ਸੀ।
ਬਿਲਕੁਲ। ਹੂੰ
ਇੱਕ ਕੁਇੰਟਲ ਡਰੱਗ ਜਿਹੜੀ ਉਹ ਗਈ ਸੀ। ਫਿਰ ਖੱਖ ਸਾਹਿਬ ਹੁੰਦੇ ਸੀਗੇ ਐਸਐਸਪੀ ਇੱਥੇ ਖੰਨੇ ਲੱਗੇ, ਉਹਨਾਂ ਨੇ ਇੱਕ ਭਾਂਡੇ ਫੜੇ ਸੀਗੇ, ਉਹਨਾਂ ਭਾਂਡਿਆਂ ਦੇ ਵਿੱਚ ਤਹਿਆਂ ਉਹਦੀਆਂ ਬਣਾਈਆਂ ਹੋਈਆਂ ਸੀ, ਵਿੱਚ ਉਹਦੇ ਜਿਹੜੀ ਉਹ ਡਰੱਗ ਲਾਈ ਸੀ।
ਹੂੰ
ਕਈ ਤਰੀਕੇ ਜਿਹੜੇ ਉਹ ਉਹਨਾਂ ਦੇ ਸਮਗਲਰਾਂ ਦੇ ਜਿਹੜੇ ਉਹ ਰਹੇ ਨੇ ਸਮੇਂ-ਸਮੇਂ ਦੇ ਉੱਤੇ। ਕਦੀ ਸੀਰੀਅਸਲੀ ਇਹਨਾਂ ਨੂੰ ਇੱਦਾਂ ਨੱਥ ਕਿਸੇ ਸਰਕਾਰ ਨੇ ਜਿਹੜੀ ਉਹ ਨਹੀਂ ਪਾਈ ਜਿਸ ਤਰੀਕੇ ਦੇ ਨਾਲ ਹੁਣ ਇਹ ਨੱਥ ਜਿਹੜੀ ਉਹ ਪੈ ਰਹੀ ਹੈ। ਉਹਨਾਂ ਨੂੰ ਆਈਸੋਲੇਟ ਜਿਹੜਾ ਉਹ ਕੀਤਾ ਜਾ ਰਿਹਾ। ਮੈਨੂੰ ਮੇਰੇ ਇੱਕ ਦੋਸਤ ਨੇ, ਤੁਹਾਡੇ ਵਾਂਗੂ ਪੱਤਰਕਾਰ ਨੇ, ਉਹ ਮੈਨੂੰ ਦੱਸ ਰਹੇ ਸੀ, ਸੋਰਸ ਨੇ ਮੇਰੇ, ਉਹ ਕਹਿੰਦੇ ਜੀ ਜਿਹੜੀਆਂ ਵੱਡੀਆਂ ਉਹਨਾਂ ਦੀ ਇਨਫੋਰਮੇਸ਼ਨ ਸੀ ਕਿ ਕੁਝ ਵੱਡੀਆਂ ਜਿਹੜੀਆਂ ਕਨਸਾਈਨਮੈਂਟਸ ਇੱਥੇ ਆਉਣੀਆਂ ਸੀ ਉਹ ਰੁਕ ਗਈਆਂ ਨੇ, ਇਸ ਕਰਕੇ ਕਿ ਇੱਥੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਉਹ ਸਖਤੀ ਹੋ ਗਈ ਆ।
ਹੂੰ ਹੂੰ
ਸੋ ਸਾਨੂੰ ਇੰਨਾ ਘਬਰਾਉਣ ਦੀ ਲੋੜ ਨਹੀਂ ਹੈ ਕਿ ਇਹ ਨਹੀਂ ਹੋਊਗਾ, ਇਹ ਹੋਊਗਾ, ਹਰ ਹਾਲਤ ਦੇ ਵਿੱਚ ਪੰਜਾਬ ਇਹ ਜੰਗ ਜਿੱਤੂਗਾ।
ਹੂੰ ਗੱਲ ਕੀਤੀ ਜਾਂਦੀ ਹੈ ਕਿ ਸਰਹੱਦ ਪਾਰ ਤੋਂ ਬਿਜ਼ਨਸ ਜਿਹੜਾ ਉਹ ਪੰਜਾਬ 'ਚ ਲਿਆਂਦਾ ਜਾਵੇ, ਔਰ ਖਾਸ ਕਰਕੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ। ਕੱਲ ਇੱਕ ਧਰਨਾ ਵੀ ਜਿਹੜਾ ਹੈ ਉਹ ਬਾਰਡਰ ਦੇ ਉੱਤੇ ਦਿੱਤਾ ਗਿਆ ਕਿ ਭਾਈ ਸਾਹਿਬ, ਪੰਜਾਬ ਦਾ ਬਾਰਡਰ ਜਿਹੜਾ ਉਹ ਖੋਲ੍ਹੋ ਤਾਂ ਕਿ ਜਿਹੜਾ ਕਹਿ ਸਕਦੇ ਨੇ ਕਾਰੋਬਾਰ ਚੱਲ ਸਕੇ, ਜੋ ਸਰਹੱਦ ਪਾਰੋਂ ਕਾਰੋਬਾਰ ਚੱਲਦਾ ਸੀਗਾ। ਪਰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਇਹ ਸਰਹੱਦ ਪਾਰੋਂ ਕਾਰੋਬਾਰ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ, ਇਸ ਨਾਲ ਵੀ ਕੋਈ ਇੱਕ ਸਾਜ਼ਿਸ਼ ਜਿਹੜੀ ਹੈ ਉਹ ਜੁੜੀ ਹੋਈ ਹੈ ਕਿ ਭਾਈ ਸਾਹਿਬ ਇੱਕ ਰਾਹ ਸੁਖਾਲਾ ਹੋ ਜਾਊਗਾ, ਕਿਉਂਕਿ ਜਿੱਥੇ ਇੱਕ ਪਾਸੇ ਪਹਿਲਾਂ ਸਰਹੱਦ ਪਾਰ ਤੋਂ ਜਿਹੜਾ ਰੂਟ ਬਣਦਾ ਸੀਗਾ ਉਹ ਪੰਜਾਬ ਦੇ ਵਿੱਚ ਡਰਾਈ ਫਰੂਟ ਜਾਂ ਫਿਰ ਹੋਰਨਾਂ ਚੀਜ਼ਾਂ ਲਈ ਆਉਂਦਾ ਸੀਗਾ, ਪਰ ਉਹ ਡਰਾਈ ਫਰੂਟ ਦੀ ਥਾਂ ਜਿਹੜੀ ਹੈ ਉਹ ਨਸ਼ੇ ਨੇ ਲੈ ਲਈ।
ਨਹੀਂ, ਆਪਾਂ ਇਸ ਆੜ ਦੇ ਵਿੱਚ ਸਰਹੱਦਾਂ ਬੰਦ ਨਹੀਂ ਰੱਖ ਸਕਦੇ।
ਹੂੰ
ਜਿਹੜੀ ਇਸ ਵੇਲੇ ਸਾਹਿਲ ਜੀ ਟੈਰਿਫ ਵਾਰ ਸ਼ੁਰੂ ਹੋਈ ਹੈ ਨਾ, ਅਮਰੀਕਾ ਜੋ ਕੁਝ ਕਰ ਰਿਹਾ ਜਾਂ ਚਾਈਨਾ ਦੇ ਨਾਲ ਹੋ ਰਿਹਾ, ਜਿਹੜਾ ਈਸਟ ਏਸ਼ੀਆ ਹੈ ਇਹਨੇ ਗਰੋ ਕਰਨਾ ਹੀ ਕਰਨਾ ਹੈ ਇਹਦੇ ਵਿੱਚ।
ਜੀ ਬਿਲਕੁਲ। ਹੂੰ ਹੂੰ
ਤੇ ਉਹਦੇ ਵਿੱਚ ਕਿਉਂਕਿ ਇਹ ਮੁਲਕ ਦੇ ਨਾਲ ਜੁੜਿਆ ਹੋਇਆ ਮਾਮਲਾ, ਇਹ ਪੰਜਾਬ ਦੇ ਨਾਲ ਨਹੀਂ ਹੈ।
ਬਿਲਕੁਲ ਬਿਲਕੁਲ।
ਪੰਜਾਬ ਨੇ ਸਰਹੱਦਾਂ ਨਹੀਂ ਖੋਲ੍ਹਣੀਆਂ, ਇਹ ਸੈਂਟਰ ਗਵਰਨਮੈਂਟ ਹਾਂ।
ਹੂੰ ਮਤਲਬ ਮੈਂ ਇੱਕ ਗੱਲ ਕਰ ਰਿਹਾ ਕਿ ਹਾਂ।
ਜੋ ਮੇਰਾ ਮੰਨਣਾ ਹੈ,
ਹੂੰ
ਮੈਂ ਹੋ ਸਕਦਾ ਆਪਾਂ ਨਾ ਵੇਖੀਏ, ਪਰ ਮੈਨੂੰ ਲੱਗਦਾ ਕਿ ਮੈਂ ਪੋਜ਼ਿਟਿਵ ਆ ਕਿ ਅਸੀਂ ਵੇਖਾਂਗੇ ਉਹ ਚੀਜ਼। ਜਿੰਨੇ ਨਵੇਂ ਹਾਈਵੇ ਆ ਰਹੇ ਨੇ, ਚਾਹੇ ਉਹ ਜਾਮਨਗਰ ਅੰਮ੍ਰਿਤਸਰ ਹੈ, ਚਾਹੇ ਦਿੱਲੀ ਕਟੜਾ ਹੈ, ਦੂਜੇ ਤੇ ਜਿੰਨੇ ਆ ਰਹੇ, ਉਹ ਅੰਮ੍ਰਿਤਸਰ ਜਾ ਕੇ ਕਿਉਂ ਖਤਮ ਹੋ ਰਿਹਾ ਹੈ? ਕਿਉਂਕਿ ਉਹ ਅੱਗੇ ਖੁੱਲ੍ਹਣੇ ਨੇ। ਜੇ ਅਸੀਂ ਉਸ ਪਾਸੇ ਵੱਲ ਨੂੰ ਸਾਡਾ ਮੁਲਕ ਨਹੀਂ ਤੁਰੂਗਾ ਤੇ ਚਾਈਨਾ ਚੜ੍ਹਿਆ ਆਉਂਦਾ ਵੀ, ਠੀਕ ਹੈ ਨਾ? ਫਿਰ ਉਹਦੇ ਉੱਤੇ ਜਿਹੜਾ ਜੋ ਕਬਜ਼ਾ, I hope ਕਿ ਜਿਹੜੀਆਂ ਸਰਕਾਰਾਂ ਨੇ, ਸੈਂਟਰ ਦੀਆਂ ਸਰਕਾਰਾਂ, ਹਾਲਾਂਕਿ ਆਪਾਂ ਵੱਖਰੇ ਵਿਸ਼ੇ ਤੇ ਗੱਲ ਕਰ ਰਹੇ ਹਾਂ, ਉਹ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲੈ ਰਹੀਆਂ ਨੇ। ਬੂਹੇ ਬੰਦ ਕਰਕੇ ਬੈਠਿਆ ਨਹੀਂ ਜਾਣਾ। ਪਾਕਿਸਤਾਨ ਨੇ ਬੂਹੇ ਬੰਦ ਕੀਤੇ, ਪਾਕਿਸਤਾਨ ਦਾ ਤਬਾਹੀ ਵਾਲਾ ਹਾਲ ਹੋ ਗਿਆ ਜੀ। ਇੱਕ ਕਿਸਮ ਦੇ ਨਾਲ ਬੂਹੇ ਨਹੀਂ ਬੰਦ ਹੋ ਸਕਣੇ। ਜਿਹੜਾ ਵਿਸ਼ਵ ਹੈ ਨਾ ਜੀ, ਉਹ ਪਿੰਡ ਬਣ ਰਿਹਾ, ਗਲੋਬ ਇੱਕ ਪਿੰਡ ਬਣ ਰਿਹਾ, ਤੇ ਉਸ ਪਿੰਡ ਦੇ ਵਿੱਚ ਸਾਨੂੰ ਪਾਰਟੀਸਪੇਟ ਜਿਹੜਾ ਉਹ ਕਰਨਾ ਪਊਗਾ। ਜੇ ਅੱਜ ਆਪਾਂ ਜਿਵੇਂ ਕਿਸਾਨੀ ਦੀ ਗੱਲ ਕਰਦੇ ਹਾਂ, ਜੇ ਜਿਹੜੇ ਰਸ਼ੀਆ ਦੇ ਨਾਲ ਛੋਟੇ ਛੋਟੇ ਜਿਹੜੇ ਮੁਲਕ ਉਦੋਂ ਬਣੇ, ਉਹ ਉਹਨਾਂ ਦੇ ਕੋਲੇ ਸਬਜ਼ੀਆਂ ਜਿਹੜੀਆਂ ਉਹ ਕਿੱਥੋਂ ਆਉਂਦੀਆਂ ਨੇ? ਲੈਟਿਨ ਅਮਰੀਕਾ ਤੋਂ ਆਉਂਦੀਆਂ ਨੇ ਜਾਂ ਸਾਊਥ ਅਫਰੀਕਾ ਤੋਂ ਆਉਂਦੀਆਂ ਨੇ। ਜੇ ਅਸੀਂ ਇਹ ਵਪਾਰ ਖੁੱਲ੍ਹਦੇ ਨੇ ਤੇ ਉਹਦੇ ਵਿੱਚ ਬਿਨਾਂ ਕਿਸੇ ਸ਼ੱਕ ਦੇ ਹਵਾਈ ਵਪਾਰ ਵੀ ਜਿਹੜਾ ਉਹ ਖੁੱਲ੍ਹਣਾ। ਜਿਹੜੀ ਪੰਜਾਬ ਦੀ ਸਬਜ਼ੀ ਆ ਉਹ 3.5 ਘੰਟਿਆਂ, 4 ਘੰਟਿਆਂ 'ਚ ਉੱਥੇ ਜਿਹੜੀ ਉਹ ਪਹੁੰਚ ਜਾਣੀ ਹੈ, ਜਿਹੜੀ ਕਿ ਉੱਥੋਂ 8, 9, 10 ਘੰਟੇ ਦੇ ਵਿੱਚ ਜਿਹੜੀ ਆਉਂਦੀ ਹੈ ਉਹ ਬੇਹੀ ਹੋ ਜਾਂਦੀ ਹੈ ਉਹਦੇ ਵਿੱਚ। ਇਸ ਕਰਕੇ ਇਹਦਾ ਦੂਜਾ ਪੱਖ ਵੀ ਹੈ, ਪੋਜ਼ਿਟਿਵ ਪੱਖ ਹੈ। ਪੰਜਾਬ ਨੇ ਤਰੱਕੀ ਕਰਨੀ ਕਰਨੀ ਹੈ ਸਾਹਿਲ ਜੀ, ਮੇਰੀ ਗੱਲ ਤੁਸੀਂ ਯਾਦ ਰੱਖਣਾ, ਔਰ ਐਸੀ ਤਰੱਕੀ ਕਰਨੀ ਹੈ ਕਿ ਲੋਕ ਇੱਥੇ ਕੰਪਨੀਆਂ, ਇੱਥੇ ਦਫ਼ਤਰ ਖੋਲ੍ਹਣ ਨੂੰ ਤਰਸਣਗੀਆਂ ਕਿਸੇ ਵੇਲੇ।
ਤੇ ਤੁਹਾਡੀ ਹੁਣ ਉਸ ਟੀਮ ਦੀ ਗੱਲ ਕਰ ਲਈਏ ਜਿਹੜੀ ਜ਼ੋਨਾਂ 'ਚ ਵੰਡੀ ਜਾਣੀ ਹੈ, ਕਿਉਂਕਿ ਤਿੰਨ ਜ਼ੋਨ ਹੈਗੇ ਨੇ, ਉਹਨਾਂ 'ਚ ਪੰਜ ਜ਼ੋਨ ਜਿਹੜੇ ਨੇ ਉਹ ਕ੍ਰੀਏਟ ਕੀਤੇ ਗਏ ਨੇ। ਸੋਨੀਆ ਮਾਨ ਵੀ ਉਸ ਦੇ ਵਿੱਚ ਹੈਗੇ ਨੇ, ਹੋਰ ਵੀ ਕਈ ਜਿਹੜੇ ਕਹਿ ਸਕਦੇ ਹਾਂ ਕਿ ਤੁਹਾਡੇ ਪਾਰਟੀ ਦੇ ਨੁਮਾਇੰਦੇ ਉਸ ਦੇ ਵਿੱਚ ਕੰਮ ਕਰ ਰਹੇ ਨੇ। ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤੁਹਾਡੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤਾ ਜਾਏਗਾ ਕਿ ਤਾਂ ਕਿ ਉਹ ਲੋਕਾਂ ਦੇ ਵਿੱਚ ਵਿਚਰਨ, ਲੋਕਾਂ 'ਚ ਜਾਣ, ਲੋਕਾਂ ਦੀ ਗੱਲ ਕਰਨ ਔਰ ਇਸ ਨਸ਼ੇ ਦੀ ਜਿਹੜੀ ਕਹਿ ਸਕਦੇ ਕਿ ਜਿਹੜੀ ਜੜ੍ਹ ਹੈ ਉਸ ਨੂੰ ਖਤਮ ਕੀਤਾ ਜਾਵੇ?
ਸਾਰੇ ਗਰਾਊਂਡ ਦੇ ਨਾਲ ਜੁੜੇ ਹੋਏ ਨੇ ਮੈਂਬਰ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਕਿਉਂਕਿ ਉਹ ਤਾਂ ਪਾਰਟੀ ਨੇ ਦੇਣੇ ਨੇ, ਜੋ ਜਿਸ ਕਿਸਮ ਦੇ ਨਾਲ ਜਿਹੜਾ ਉਹ ਕਿਹਾ ਗਿਆ, ਉਹਨਾਂ ਨੂੰ ਜ਼ੋਨ ਇੰਚਾਰਜ ਲਾਇਆ ਗਿਆ, ਅੱਗੋਂ ਉਹ ਵਿਧਾਨ ਸਭਾ ਦੇ ਵਿੱਚ ਇੰਚਾਰਜ ਲਾ ਰਹੇ ਨੇ। ਫਿਰ ਜਿਹੜਾ ਬਲਾਕ ਲੈਵਲ ਤੱਕ ਜਿਹੜੀਆਂ ਟੀਮਾਂ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਤਿਆਰ ਹੋ ਜਾਣੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਉਹ ਪਿੰਡਾਂ ਵੱਲ ਨੂੰ ਅਸੀਂ ਪੂਰੀ ਫੁੱਲ ਤਿਆਰੀ ਦੇ ਨਾਲ ਯੁੱਧ ਵਾਂਗ ਜਿਹੜਾ ਜੀ, ਪਰ ਇਹ ਯੁੱਧ ਦਾ ਇੱਕ ਡਿਫਰੈਂਟ ਤਰੀਕਾ ਜਿਹੜਾ ਉਹ ਹੋਊਗਾ, ਉਸ ਤਰੀਕੇ ਦੇ ਨਾਲ ਫਿਰ ਅਸੀਂ ਪਿੰਡਾਂ ਵੱਲ ਨੂੰ ਜਿਹੜਾ ਵਧਾਂਗੇ। ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਦੇ ਹੱਥ ਦੇ ਵਿੱਚ ਹੱਥ ਫੜ ਕੇ ਜਿਹੜਾ ਜੀ ਉਹ ਮਨੁੱਖੀ ਚੇਨ ਬਣਾਉਣ ਦੀ ਕੋਸ਼ਿਸ਼ ਜਿਹੜੀ ਕਰਾਂਗੇ, ਡਾਇਰੈਕਟ ਕੰਟੈਕਟ ਦੇ ਨਾਲ, ਜਿਹੜੀ ਜਿਹਨੂੰ ਆਈ ਕੰਟੈਕਟ ਕਹਿੰਦੇ ਨੇ, ਉਹ ਸਟੇਜ ਦੇ ਰੂਪ ਦੇ ਵਿੱਚ ਵੀ ਹੋ ਸਕਦਾ, ਉਹ ਕਿਸੇ ਦੇ ਘਰ ਦੇ ਵਿੱਚ ਜਾ ਕੇ ਵੀ ਜਿਹੜਾ ਉਹ ਹੋ ਸਕਦਾ। ਜਿਵੇਂ ਜਿਸ ਤਰੀਕੇ ਦੀ ਲੋੜ ਪਊਗੀ ਉਹੋ ਜਿਹੇ ਅਸੀਂ ਸਟ੍ਰੈਟਜੀ ਬਣਾ ਕੇ ਪਰ ਲੋਕਾਂ ਤੱਕ ਅਸੀਂ ਹਰ ਵਿਅਕਤੀ ਤੱਕ, ਹਰ ਘਰ ਤੱਕ ਪਹੁੰਚਾਂਗੇ।
ਲੋਕ ਕਿਤੇ ਨਾ ਕਿਤੇ ਜਦੋਂ ਕੋਈ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੈ ਨਾ, ਪਿੰਡ ਦੀ ਖਾਸ ਕਰਕੇ ਜੇ ਮੈਂ ਗੱਲ ਕਰਾਂ, ਤਾਂ ਲੋਕ ਉਹ ਜਾਣਕਾਰੀ ਦੇਣ ਲੱਗੇ ਕਈ ਵਾਰੀ ਸੰਗਦੇ ਨੇ। ਉਹ ਸੰਗਦੇ ਨਹੀਂ ਹੈ, ਬੇਸਿਕਲੀ ਉਹ ਡਰਦੇ ਨੇ ਕਿ ਭਾਈ ਸਾਹਿਬ ਅਸੀਂ ਅੱਜ ਜਾਣਕਾਰੀ ਦਿੱਤੀ, ਹੋ ਸਕਦਾ ਹੈ ਕਿ ਇਹਨਾਂ ਦੇ ਲਿੰਕ ਜਿਹੜੇ ਨੇ ਉਹ ਪੁਲਿਸ ਤੱਕ ਹੋਣ ਤੇ ਪੁਲਿਸ ਇਹਨਾਂ ਨੂੰ ਦੱਸ ਦਵੇ ਕਿ ਇਹਨਾਂ ਨੇ ਤੁਹਾਡੀ ਜਾਣਕਾਰੀ ਦਿੱਤੀ ਸੀ, ਉਸ ਡਰ ਤੋਂ ਕਿਤੇ ਨਾ ਕਿਤੇ ਨਾ ਲੋਕ ਅੱਜ ਕੱਲ੍ਹ ਨਸ਼ੇ ਤਸਕਰਾਂ ਦੀ ਜਾਣਕਾਰੀ ਦੇਣ ਤੋਂ ਵੀ ਕਿਤੇ ਨਾ ਕਿਤੇ ਘਬਰਾਹਟ ਕਰ ਰਹੇ ਨੇ, ਗੁਰੇਜ਼ ਕਰ ਰਹੇ ਨੇ। ਹਾਲਾਂਕਿ ਇਹ ਤੁਹਾਡੀ ਸ਼ਾਇਦ ਟੀਮ ਦਾ ਮਸਲਾ ਨਹੀਂ ਹੋਏਗਾ, ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਕਰਨੀ ਹੈ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਲਈ ਵੀ ਅਵੇਅਰ ਕਰਨਾ ਬੇਹੱਦ ਜ਼ਰੂਰੀ ਹੈ ਕਿ ਭਾਈ ਸਾਹਿਬ, ਜਿੱਥੇ ਨਸ਼ਾ ਵਿਕਦਾ ਉੱਥੇ ਜਾਣਕਾਰੀ ਦਿੱਤੀ ਜਾਵੇ? ਹਾਲਾਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਪਛਾਣ ਜਿਹੜੀ ਗੁਪਤ ਰੱਖੇ।
ਦੇਖੋ, ਉਹਦੇ ਵਾਸਤੇ ਸਰਕਾਰ ਨੇ ਇੱਕ WhatsApp number ਜਾਰੀ ਕੀਤਾ ਹੋਇਆ ਕਿ ਉਹਦੇ ਉੱਤੇ ਤੁਸੀਂ WhatsApp ਕਰ ਦਿਓ, ਵੀਡੀਓ ਤਾਂ ਵੀਡੀਓ ਭੇਜ ਦਿਓ, ਮੈਸੇਜ ਤਾਂ ਮੈਸੇਜ ਭੇਜ ਦਿਓ। ਨਹੀਂ ਤੁਸੀਂ ਨਾਮ ਦੱਸਣਾ ਚਾਹੁੰਦੇ ਤੇ ਉਹ ਨਾਮ ਜਿਹੜਾ ਉਹ ਦੱਸਿਆ ਨਹੀਂ, ਜਨਤਕ ਨਹੀਂ ਕਿਸੇ ਤੱਕ ਕੀਤਾ ਜਾਊਗਾ। ਇਸ ਤਰ੍ਹਾਂ ਨਹੀਂ ਆ, ਲੋਕ ਦੱਸਦੇ ਨੇ ਲੋਕਾਂ ਦੇ ਨਾਲ ਹੀ, ਕਿਉਂਕਿ ਲੋਕ ਹੀ ਸਭ ਤੋਂ ਵੱਡਾ ਜਰੀਆ ਨੇ ਜਿਹੜੇ ਇੰਨੇ ਫੜੇ ਜਾ ਰਹੇ ਆ। ਸਾਹਿਲ ਜੀ, ਜੇ ਕੋਈ ਮੇਰੇ ਸੰਪਰਕ ਦੇ ਵਿੱਚ ਹੈ, ਕਿਉਂਕਿ ਮੈਂ ਕੋਈ ਇਨਵੈਸਟੀਗੇਸ਼ਨ ਦੀ ਮੇਰੀ ਰਿਸਪੌਂਸਿਬਿਲਿਟੀ ਨਹੀਂ ਆ, ਠੀਕ ਹੈ ਨਾ ਜੀ, ਨਾ ਮੈਂ ਆਫੀਸਰ ਹਾਂ, ਨਾ ਮੈਂ ਪੁਲਿਸ ਵਾਲਾ। ਹਾਂ, ਜਿਸ ਜਗ੍ਹਾ ਤੇ ਉਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਉਸ ਜਗ੍ਹਾ ਤੱਕ ਪਹੁੰਚਾਵਾਂਗੇ ਜਿਹੜਾ ਜੀ ਉਹ ਜ਼ਰੂਰ। ਅੱਗੋਂ ਇਨਵੈਸਟੀਗੇਸ਼ਨ ਜਿਹੜੀ ਉਹ ਪੁਲਿਸ ਨੇ ਕਰਨੀ ਹੈ, ਇਨਵੈਸਟੀਗੇਸ਼ਨ ਜਿਹੜੀ ਆ ਉਹ ਏਜੰਸੀਜ਼ ਨੇ ਕਰਨੀ ਹੈ, ਇਹ ਉਹਨਾਂ ਦਾ ਜਿਹੜਾ ਪਾਰਟ ਹੈ। ਜਿਸ ਪਾਰਟ ਦੇ ਉੱਤੇ ਅਸੀਂ ਲੜਨਾ ਉਹ ਮੈਂ ਤੁਹਾਨੂੰ ਉਹਦਾ ਵਿਸਤਾਰ ਦੱਸ ਦਿੱਤਾ।
ਕਿਉਂਕਿ ਇਹਦੇ ਵਿੱਚ ਬੀਤੇ ਸਮੇਂ 'ਚ ਦੇਖਿਆ ਗਿਆ ਸੀਗਾ ਕਿ ਹਾਲਾਂਕਿ ਪੁਲਿਸ ਨੇ ਉਸ ਤੇ ਕਾਰਵਾਈ ਵੀ ਕੀਤੀ, ਸਰਕਾਰ ਨੇ ਉਸ ਤੇ ਕਾਰਵਾਈ ਕੀਤੀ ਹੈ। ਇੱਕ ਵੀਡੀਓ ਆਉਂਦੀ ਹੈ, ਪਟਿਆਲਾ ਦੀ ਲੇਡੀ ਦੀ ਇੱਕ ਵੀਡੀਓ ਆਉਂਦੀ ਹੈ, ਉਹ ਹਿੱਕ ਠੋਕ ਕੇ ਕਹਿੰਦੀ ਕਿ ਭਾਈ ਸਾਹਿਬ, ਅਸੀਂ ਤਾਂ ਨਸ਼ਾ ਪਹਿਲਾਂ ਵੀ ਵੇਚਦੇ ਸੀ, ਹੁਣ ਵੀ ਵੇਚਾਂਗੇ। ਸਰਕਾਰ ਨੇ ਉਸ ਤੇ ਕਾਰਵਾਈ ਵੀ ਕੀਤੀ ਹੈ, ਉਸਦੇ ਜਿਹੜੀ ਪ੍ਰਾਪਰਟੀ ਸੀ ਪਤਾ ਲੱਗਿਆ ਕਿ ਉਹ ਸਰਕਾਰੀ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਸੀਗੇ, ਉਸ ਤੇ ਵੀ ਕਾਰਵਾਈ ਹੋਈ ਹੈ। ਕੀ ਲੱਗਦਾ ਜਦੋਂ ਇਹ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਇਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਡਰ ਜ਼ਰੂਰ ਪਾਉਂਦੀਆਂ ਨੇ ਕਿ ਭਾਈ ਸਾਹਿਬ, ਨਸ਼ਾ ਵੇਚਣ ਵਾਲਿਆਂ ਦੇ ਹੌਸਲੇ ਪੂਰੇ ਬੁਲੰਦ ਨੇ?
ਕੱਲ੍ਹ ਤੱਕ ਹੋਣਗੇ ਜੀ ਉਹ। ਹੁਣ ਕੋਈ ਇਹੋ ਜਿਹੀ ਵੀਡੀਓ ਨਸ਼ਾ ਤਸਕਰ ਜਿਹੜਾ ਜੀ ਉਹ ਪਾ ਕੇ ਦੱਸੇ ਕਿ ਮੈਂ ਕੱਲ੍ਹ ਵੀ ਵੇਚਦਾ ਸੀ, ਮੈਂ ਅੱਜ ਵੀ ਜਿਹੜਾ ਜੀ ਉਹ ਵੇਚ ਰਿਹਾ, ਅਗਲੀ ਗੱਲ ਨਹੀਂ ਉਹਨੂੰ ਜਿਹੜਾ ਜੀ ਉਹ ਕਹਿਣ ਦਿੱਤੀ ਜਾਊ ਮੈਂ ਕੱਲ੍ਹ ਨੂੰ ਵੀ ਵੇਚੂੰਗਾ। ਨਹੀਂ, ਉਹ ਜਿਹੜਾ ਜੀ ਬੰਦ ਹੋ ਗਿਆ ਕੰਮ। ਪੰਜਾਬ ਦੇ ਵਿੱਚ 3 ਸਾਲਾਂ ਦੇ ਦੌਰਾਨ ਕਿਸੇ ਮੰਤਰੀ, ਕਿਸੇ MLA, ਕਿਸੇ ਨੇਤਾ ਦੀ ਤੁਸੀਂ ਕੋਈ ਫੋਟੋ ਕਿਸੇ ਤਸਕਰ ਦੇ ਨਾਲ ਜਿਹੜੀ ਦੇਖੀ ਹੋਵੇ, ਜਿਹੜੀਆਂ ਕਿ ਅਕਸਰ ਪਹਿਲਾਂ ਜਿਹੜੀਆਂ ਉਹ ਘੁੰਮਦੀਆਂ ਸੀ, ਰਾਣੋ ਵਾਲੇ ਸਰਪੰਚ ਦੇ ਨਾਲ ਕਿੰਨਿਆਂ ਦੀਆਂ ਜਿਹੜੀਆਂ ਉਹ ਫੋਟੋਆਂ ਸੀਗੀਆਂ, ਇੰਦਰਜੀਤ ਦੇ ਨਾਲ ਕਿੰਨਿਆਂ ਦੀਆਂ ਫੋਟੋਆਂ ਜਿਹੜੀਆਂ ਉਹ ਸੀਗੀਆਂ, ਸਭ ਨੂੰ ਜਿਹੜਾ ਜੀ ਉਹ ਪਤਾ ਸੀਗਾ। 3 ਸਾਲਾਂ ਦੇ ਦੌਰਾਨ ਅਸੀਂ ਗਰਾਊਂਡ ਹੀ ਜਿਹੜੀ ਆ ਉਹ ਤਿਆਰ ਕੀਤੀ ਆ ਔਰ ਇਸ ਗਰਾਊਂਡ ਦੇ ਵਿੱਚ ਅਸੀਂ ਪ੍ਰਾਊਡਲੀ ਹਿੱਕ ਠੋਕ ਕੇ ਜਿਹੜੀ ਆ ਜੀ ਇਹ ਗੱਲ ਕਹਿ ਰਹੇ ਹਾਂ, ਨਾ ਅਸੀਂ ਕੱਲ੍ਹ ਨਸ਼ਾ ਤਸਕਰਾਂ ਦੇ ਨਾਲ ਸੀ, ਨਾ ਅੱਜ ਆ, ਨਾ ਕੱਲ੍ਹ ਨੂੰ ਹੋਵਾਂਗੇ।
ਕਿਉਂਕਿ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਦਾ ਵੀ ਜ਼ਿਕਰ ਕੀਤਾ ਜਾਂਦਾ, ਬਲੈਕ ਸ਼ੀਪਸ ਦਾ ਅਕਸਰ ਜ਼ਿਕਰ ਕੀਤਾ ਜਾਂਦਾ, ਕਾਲੀਆਂ ਭੇਡਾਂ, ਫਿਰ ਉਹ ਕਿਸੇ ਵੀ ਵਿਭਾਗ 'ਚ ਹੋ ਸਕਦੀਆਂ ਨੇ। ਪੁਲਿਸ ਦੇ ਵਿੱਚ ਬੀਤੇ ਦਿਨ ਬਠਿੰਡਾ 'ਚ ਇੱਕ ਲੇਡੀ ਸਾਹਮਣੇ ਆਈ ਜਿਸ ਦੇ ਉੱਤੇ ਜੋ ਮਾਮਲਾ ਕੋਰਟ ਦੇ ਵਿੱਚ ਹੈਗਾ। ਅੱਜ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਧਰਲੇ ਪਾਸੇ ਦੇ ਕੁਛ ਇੱਕ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਤੇ ਕਾਰਵਾਈ ਕੀਤੀ ਕਿਉਂਕਿ ਉਹਨਾਂ ਦਾ ਇਲਾਕੇ 'ਚ ਨਸ਼ਾ ਵਿਕ ਰਿਹਾ ਸੀਗਾ, ਪਰ ਉਹ ਕਾਰਵਾਈ ਨਹੀਂ ਕਰ ਰਹੇ ਸੀਗੇ, ਉਹਨਾਂ ਤੇ ਵੀ ਸਰਕਾਰ ਨੇ ਕਾਰਵਾਈ ਕੀਤੀ ਹੈ। ਇਹਨਾਂ ਬਲੈਕ ਸ਼ੀਪਸ ਨੂੰ ਕਿਸ ਤਰੀਕੇ ਜਾਂ ਇਹਨਾਂ ਕਾਲੀਆਂ ਭੇਡਾਂ ਨੂੰ ਕਿਸ ਤਰੀਕੇ ਦੀ ਨੱਥ ਜਿਹੜੀ ਹੈ ਉਹ ਲੋਕ ਪਾਣ, ਕਿਉਂਕਿ ਕਿਤੇ ਨਾ ਕਿਤੇ ਜੁੜੇ ਉਹ ਵੀ ਲੋਕਾਂ ਦੇ ਵਿੱਚ ਹੀ ਹੋਏ ਨੇ, ਤਸਕਰੀ ਉਹਨਾਂ ਦੀ ਵੀ ਲੋਕਾਂ ਦੇ ਵਿੱਚ ਹੀ ਹੋ ਰਹੀ ਹੈ।
ਦੇਖੋ, ਉਹ ਫੜੇ ਤਾਂ ਗਏ ਨਾ, ਔਰ ਪੰਜਾਬ ਪੁਲਿਸ ਦੇ ਆਫੀਸਰਸ ਨੂੰ ਤੁਸੀਂ ਐਪਰੀਸ਼ੀਏਟ ਜ਼ਰੂਰ ਕਰੋ ਕਿ ਉਹਨਾਂ ਨੇ ਆਪਣੀ ਮੁਲਾਜ਼ਮ ਵੀ ਜਿਹੜੀ ਆ ਉਹ ਬਖਸ਼ੀ ਨਹੀਂ। ਕੋਈ ਵੀ ਵੇਚੂਗਾ, ਚਾਹੇ ਉਹ ਕਿਸੇ ਵੀ ਧਿਰ ਨਾਲ ਜੁੜਿਆ ਹੋਇਆ ਹੋਵੇ, ਚਾਹੇ ਉਹ ਸਰਕਾਰ ਦੇ ਵਿੱਚ ਕਿਉਂ ਨਾ ਕੋਈ ਹੋਵੇ ਜੀ, ਉਹਨੂੰ ਵੀ ਬਖਸ਼ਿਆ ਨਹੀਂ ਜਾਊਗਾ। ਫੋਰਸ ਦੇ ਵਿੱਚ ਜਿਹੜੇ ਹੋਊਗਾ ਤੇ ਫੋਰਸ ਉਹਦੇ ਉੱਤੇ ਜਿਹੜੀ ਜੀ ਉਹ ਕਾਰਵਾਈ ਕਰ ਰਹੀ ਹੈ। ਇਹ ਪਿਕ ਐਂਡ ਚੂਜ਼ ਨਹੀਂ ਹੈ ਕਿ ਕਿਸੇ ਨੂੰ ਜਿਹੜਾ ਜੀ ਉਹ ਪਹਿਲਾਂ ਜਦੋਂ ਇਹ ਹੁੰਦਾ ਸੀਗਾ, ਆਹ ਫੜ ਲਓ ਜੀ, ਆਹ ਫੜ ਲਓ, ਆਹ ਜਿਹੜਾ ਜੀ ਉਹ ਰਹਿਣ ਦਿਓ। ਇਹਦੇ ਵਿੱਚ ਇਹ ਨਹੀਂ ਹੈਗਾ ਜੀ। ਜਿਹਦੀ ਇਨਫੋਰਮੇਸ਼ਨ ਸੋਲਿਡ ਔਰ ਸਬੂਤ ਦੇ ਤਹਿਤ ਪੁਲਿਸ ਤੱਕ, ਫੋਰਸ ਤੱਕ, ਡੀਜੀਪੀ ਸਾਹਿਬ ਤੱਕ ਜਾਂ ਜਿਹੜੇ ਐਸਐਸਪੀਜ਼ ਨੇ, ਸੀਪੀ ਨੇ, ਉਹਨਾਂ ਤੱਕ ਪਹੁੰਚਦੀ ਆ, ਉਹਦੀ ਇਨਵੈਸਟੀਗੇਸ਼ਨ ਕਰਕੇ ਉਹਦੇ ਉੱਤੇ ਕਾਰਵਾਈ ਜਿਹੜੀ ਆ ਉਹ ਹੋ ਰਹੀ ਆ। ਵਕਤ ਇਸ ਵੇਲੇ ਜੇ ਪਿਆ ਪਿਛਲੇ 20 ਸਾਲਾਂ ਦੇ ਦੌਰਾਨ ਪਹਿਲੀ ਵਾਰੀ ਤਾਂ ਤਸਕਰਾਂ ਨੂੰ ਪਿਆ ਹੈ।
ਕਿਉਂਕਿ ਇਹਦੇ ਵਿੱਚ ਇਹ ਵੀ ਇੱਕ ਸਵਾਲ ਜ਼ਰੂਰ ਖੜਾ ਹੁੰਦਾ, ਕਹਿੰਦੇ ਕਿ ਵੱਡੀਆਂ ਮੱਛੀਆਂ ਜਿਹੜੀਆਂ ਨੇ ਉਹ ਛੱਡੀਆਂ ਜਾ ਰਹੀਆਂ ਨੇ।
ਵੱਡੇ ਵੀ ਜਿਹੜੇ ਉਹ ਫੜੇ ਜਾਣਗੇ ਔਰ ਕੋਈ ਜਿਹੜਾ ਜੀ ਬਚੂਗਾ ਨਹੀਂ।
ਕਿਉਂਕਿ ਨਹੀਂ, ਜਦੋਂ ਇਹਦੇ ਵਿੱਚ ਗੱਲ ਆਉਂਦੀ ਨੇ, ਜਦੋਂ ਇਸ ਤੇ ਕਾਰਵਾਈ ਦੀ ਗੱਲ ਆਈ ਸੀ, ਜਦੋਂ ਯੁੱਧ ਸ਼ੁਰੂ ਹੋਣ ਦੀ ਗੱਲ ਆਈ ਸੀ, ਇਹ ਗੱਲ ਆਖੀ ਜਾਂਦੀ ਸੀ ਕਿ ਬਹੁਤ ਸਾਰੇ ਪੋਲੀਟੀਕਲ ਚਿਹਰੇ ਨੇ, ਸਾਨੂੰ ਉਹਨਾਂ ਦਾ ਪਤਾ, ਪਰ ਅੱਜ ਤੱਕ ਉਹ ਪੋਲੀਟੀਕਲ ਚਿਹਰੇ ਬਾਹਰ ਨਹੀਂ ਆ ਪਾਏ।
ਕੋਈ ਨਹੀਂ, ਇਹ ਮੁਹਿੰਮ ਬੰਦ ਥੋੜੀ ਹੋ ਗਈ ਹੈ ਜੀ, ਤਾਂ ਮੁਹਿੰਮ ਜ਼ੋਰ ਸ਼ੋਰ ਦੇ ਨਾਲ ਚੱਲ ਰਹੀ ਹੈ, ਬਲਕਿ ਉਹਦੇ ਕਈ ਪਾਰਟ ਜਿਹੜੇ ਉਹ ਵੇਖਣ ਨੂੰ ਹੁਣ ਤੁਹਾਡੇ ਸਾਹਮਣੇ ਨੇ। ਜਿਸ ਦਿਨ ਇਹ ਸਰਕਾਰ ਕਹਿ ਦੂਗੀ ਵੀ ਲਓ ਜੀ ਆਹ ਮੁਹਿੰਮ ਬੰਦ ਆ, ਉਦੋਂ ਤੁਸੀਂ ਇਹ ਸਵਾਲ ਕਰਿਓ ਕਿ ਆਹ ਕਿਉਂ ਨਹੀਂ ਜਿਹੜਾ ਜੀ ਉਹ ਫੜਿਆ ਗਿਆ। ਕੋਈ ਨਹੀਂ ਬਚੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪੰਨੂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਇਸ ਨਾਲ ਸਾਡੇ ਨਾਲ baltej pannu, ਜੋ ਕਿ ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ, ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਹੁਣ ਲੋੜ ਹੈ ਜੇਕਰ ਨਸ਼ਾ ਬੰਦ ਕਰਨਾ ਤੇ ਹੁਣ ਲੋੜ ਹੈ ਲੋਕਾਂ ਦੇ ਵਿੱਚ ਪਹੁੰਚਣ ਦੀ, ਲੋਕਾਂ 'ਚ ਜਾ ਕੇ ਵਿਚਰਨ ਦੀ, ਤਾਂ ਕਿ ਇੱਕ ਮੁਹਿੰਮ ਜਿਹੜੀ ਹੈ, ਇੱਕ ਹਿਊਮਨ ਚੇਨ ਜਿਹੜੀ ਹੈ ਬਣਾਈ ਜਾਵੇ ਇਹਨਾਂ ਨਸ਼ੇ ਦੇ ਖਿਲਾਫ। ਔਰ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕੋਈ ਪਿਕ ਐਂਡ ਚੂਜ਼ ਨਹੀਂ, ਕੋਈ ਤਰਫਦਾਰੀ ਨਹੀਂ, ਜਿਹੜਾ ਵੀ ਨਸ਼ਾ ਕਰਦਾ ਦਿਖੇਗਾ ਉਹ ਮਰੀਜ਼ ਹੈ, ਉਸ ਨੂੰ ਹਸਪਤਾਲ ਪਹੁੰਚਾਇਆ ਜਾਏਗਾ ਔਰ ਜਿਹੜਾ ਵੀ ਨਸ਼ਾ ਵੇਚਦਾ ਜਾਂ ਤਸਕਰੀ ਕਰਦਾ ਦਿਖੇਗਾ ਉਸ ਦੇ ਉੱਤੇ ਸਰਕਾਰ ਲਗਾਤਾਰ ਵੱਡੀ ਕਾਰਵਾਈ ਕਰੇਗੀ। ਕੈਮਰਾ ਪਰਸਨ ਦੀਪਕ ਦੇ ਨਾਲ ਸਾਹਿਲ ਨਰੂਲਾ, Prime Asia TV, Chandigarh.